ਆ ਲਓ ਜੀ, ਦੇਖੋ ਜੀ, ਬਰਡਸ ਕਾਲੋਨੀ ਬਣਾਤੀ ਜੀ ਰਾਏਪੁਰ ਦੇ ਵਿੱਚ, ਨੂਰਪੁਰ ਬੇਦੀ ਦੇ ਵਿੱਚ। ਅਧਿਆਪਕ ਜਗਜੀਤ ਸਿੰਘ ਨੇ ਬੱਚਿਆਂ ਦੇ ਸਹਿਯੋਗ ਨਾਲ ਆਹ ਬਣਾਏ ਜੀ ਆਲਣੇ ਜੀ। ਆਹ ਦੇਖੋ ਜੀ, ਬੱਚਿਆਂ ਨੇ ਬਣਾਏ ਆਲਣੇ ਔਰ ਪੂਰੀ ਵਡਮੁੱਲੀ ਜਿਹੜੀ ਗਾਈਡੈਂਸ ਦਿੱਤੀ ਜਗਜੀਤ ਸਿੰਘ ਜੀ ਨੇ। ਰਾਏਪੁਰ ਸਕੂਲ ਨੂਰਪੁਰ ਬੇਦੀ ਦੇ ਇਲਾਕੇ ਤੋਂ ਇਹ ਵੀਡੀਓ ਬਣ ਰਿਹਾ ਜੀ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਇਹ ਸਰ ਬੜਾ ਵ- ਵਧੀਆ ਉਪਰਾਲਾ ਕੀਤਾ, ਬੜਾ ਵਧੀਆ ਕੰਮ ਕੀਤਾ ਤੁਸੀਂ। ਇਹ ਕੀ ਕਹਿੰਦੇ ਹੋ, ਕਿੱਦਾਂ ਬਣਾਏ ਜੀ?
ਸਰ, ਪੰਛੀਆਂ ਨੂੰ ਵੀ ਸਾਡੀ ਜ਼ਰੂਰਤ ਹੈ ਰੁੱਖਾਂ ਦੇ ਨਾਲ ਨਾਲ।
ਹੂੰ
ਜਿਵੇਂ ਕਿ ਮੈਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਸੀ ਕਿ ਚਿੜੀਆਂ ਤੇ ਕਬੂਤਰਾਂ ਦੇ ਘਟਾਰਾਂ ਦੇ ਵਿੱਚ ਲੜਾਈ ਚੱਲ ਰਹੀ ਸੀ ਆਲਣੇ ਦੀ ਜਗ੍ਹਾ ਲਈ।
ਹੂੰ
ਸਾਡੇ ਸਕੂਲ 'ਚ ਇੱਕ ਥੋੜੀ ਜੀ ਸਪੀਕਰ ਦੇ ਉੱਪਰ ਜਗ੍ਹਾ ਸੀ, ਜਿੱਥੇ ਪਹਿਲਾਂ ਕਬੂਤਰਾਂ ਦੇ ਬੱਚੇ ਨੇ, ਜਿਹੜਾ ਜੋੜਾ ਸੀ, ਉਹਨੇ ਬੱਚੇ ਦਿੱਤੇ ਹੋਏ ਸੀ।
ਜੀ ਹੂੰ
ਉਹ ਬੱਚੇ ਜਦੋਂ ਪਲੇ, ਉਡਾਰੀ ਭਰੀ, ਤਾਂ ਉਸ ਤੋਂ ਬਾਅਦ ਉਸ ਜਗ੍ਹਾ ਤੇ ਰਹਿਣ ਕੌਣ ਆ ਗਈਆਂ?
ਜੀ
ਘਟਾਰਾਂ ਦਾ ਜੋੜਾ।
ਹੂੰ
ਪਰ ਜਦੋਂ ਕਬੂਤਰਾਂ ਦਾ ਜੋੜਾ ਇੱਕ ਦੋ ਦਿਨ ਬਾਅਦ ਵਾਪਸ ਆਇਆ ਤਾਂ ਉਹਨਾਂ ਦੇਖਿਆ ਕਿ ਸਾਡਾ ਜਿਹੜਾ ਘਰ ਹੈ ਹੁਣ ਉਹ ਨਹੀਂ ਰਿਹਾ, ਕਿਉਂਕਿ ਉਹ ਘਟਾਰਾਂ ਦੇ ਜੋੜੇ ਨੇ ਉੱਥੋਂ ਭਜਾ ਦਿੱਤਾ।
ਹੂੰ ਜੀ
ਤੇ ਉਹ ਜਿਹੜੇ ਕਬੂਤਰਾਂ ਦਾ ਜੋੜਾ ਸੀ ਸਾਡੇ ਸਕੂਲ 'ਚ ਤਾਰ ਤੇ ਬੈਠਦਾ ਹੈ, ਤੇ ਤੁਸੀਂ ਅੱਜ ਵੀ ਦੇਖੋਗੇ ਸ਼ਾਮ ਦੇ ਸਮੇਂ ਉਹ ਬੈਠਾ ਹੋਏਗਾ, ਤੁਹਾਨੂੰ ਦਿਖਾਵਾਂਗੇ।
ਹੂੰ ਹੂੰ
ਉਹ ਹੁਣ ਬੇਘਰ ਹੋ ਚੁੱਕੇ ਆ।
ਜੀ
ਤੇ ਅਸੀਂ ਇਸ ਕੋਸ਼ਿਸ਼ ਤੇ ਆਏ ਕਿ ਯਾਰ ਅਸੀਂ ਇੰਨਾ ਕੁ ਕੋਸ਼ਿਸ਼ ਤਾਂ ਕਰ ਸਕਦੇ ਹਾਂ ਕਿ ਕਿਸੇ ਬੇਜ਼ਬਾਨ ਨੂੰ ਘਰ ਦੇ ਸਕੀਏ ਕਿ ਜਿੱਥੇ ਉਹ ਬੱਚਿਆਂ ਨੂੰ ਜਨਮ ਦੇ ਸਕਣ, ਕਿਉਂਕਿ ਜਿਹੜਾ ਮੌਨਸੂਨ ਦਾ ਇਹ ਸਮਾਂ ਹੈ, ਇਹ ਹਰ ਇੱਕ ਜੀਵ ਨੂੰ ਪਿਆਰਾ ਹੁੰਦਾ ਹੈ, ਜਿਵੇਂ ਮਨੁੱਖ ਨੂੰ ਹੈ ਕਿ ਪਾਣੀ ਦੀ ਪੂਰਤੀ ਹੁੰਦੀ ਹੈ, ਪਰ ਉਹਨਾਂ ਸਭ ਲਈ ਜ਼ਰੂਰੀ, ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਉਹ ਹੈ ਇਹ ਪੰਛੀਆਂ ਲਈ, ਕਿਉਂਕਿ ਦੋ ਮੰਥ ਦੇ ਵਿੱਚ ਉਹ ਆਪਣੇ ਬੱਚਿਆਂ ਨੂੰ ਜਨਮ ਦਿੰਦੇ ਆ, ਸੰਤਾਨ ਨੂੰ ਜਨਮ ਦਿੰਦੇ ਆ, ਤੇ ਉਹਨਾਂ ਨੂੰ ਇਸ ਸੀਜ਼ਨ ਦੇ ਵਿੱਚ ਕੁਛ ਨਾ ਕੁਛ ਜਗ੍ਹਾ ਚਾਹੀਦੀ ਹੁੰਦੀ।
ਹੂੰ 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 ਜੀ ਹੂੰ ਜੀ
ਕੁਛ ਪੰਛੀ ਨੇ ਜਿਹੜੇ ਉਹ ਓਪਨ ਜਿਹੜੇ ਪੌਦੇ ਆ ਸਾਡੇ ਉਹਨਾਂ ਪਰ ਬਾਹਰ ਜਿਹੜੇ ਆਪਣੇ ਬੱਚਿਆਂ ਨੂੰ ਆਲਣੇ ਪਾ ਕੇ ਜਗ੍ਹਾ ਦਿੰਦੇ ਆ, ਪਰ ਕੁਛ ਜਿਹੜੇ ਅਸੀਂ ਕਹਿੰਦੇ ਆ ਸ਼ਰੀਫ ਪੰਛੀ ਨੇ, ਜਿਵੇਂ ਕਬੂਤਰ ਹੈ, ਇਸ ਤੋਂ ਇਲਾਵਾ ਚਿੜੀਆਂ ਨੇ, ਇਹ ਪੰਛੀ ਅਜਿਹੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਦੂਜੇ ਜਾਨਵਰਾਂ ਤੋਂ ਬਚਾ ਨਹੀਂ ਸਕਦੇ ਲੜਾਈ ਕਰਕੇ।
ਹੂੰ ਜੀ। ਹੂੰ ਜੀ ਜੀ। ਹੂੰ
ਤਾਂ ਇਹ ਕੋਸ਼ਿਸ਼ ਕਰਦੇ ਆ ਕਿ ਅਸੀਂ ਕੋਈ ਹਨੇਰੀ ਜਗ੍ਹਾ ਜਾਂ ਕੋਈ ਹੋਲ ਮਿਲ ਜਾਵੇ ਦੀਵਾਰਾਂ ਦੇ ਵਿੱਚ ਜਾਂ ਕੋਈ ਲੁਕਵੀਂ ਜਗ੍ਹਾ ਮਿਲ ਜਾਵੇ ਜਿੱਥੇ ਇਹ ਬੱਚਿਆਂ ਨੂੰ ਜਨਮ ਦੇ ਸਕਣ ਤੇ ਉਹਨਾਂ ਦੀ ਰਾਖੀ ਕਰ ਸਕਣ।
ਜੀ। ਹੂੰ
ਤਾਂ ਹੁਣ ਇਹ ਸਮੱਸਿਆ ਨੂੰ ਨਜਿੱਠਣ ਲਈ ਸਾਨੂੰ ਲੱਗਿਆ ਕਿ ਇਹਨਾਂ ਲਈ ਕੁਝ ਕਰਨਾ ਚਾਹੀਦਾ ਹੈ।
ਜੀ
ਫਿਰ ਸਾਡੀ ਸੋਚ 'ਚ ਆਇਆ, ਸਾਡੇ ਕੋਲ ਸਰ ਸਟੈਮ ਲੈਬ ਸਕੂਲ ਚੱਲ ਰਹੀ ਹੈ, ਤਾਂ ਉਹ 'ਚ ਸਾਡੀ ਕੋਸ਼ਿਸ਼ ਸੀ ਕਿ ਬੱਚਿਆਂ ਨੂੰ ਟਾਰਗੇਟ ਤੈਅ ਕਰੀਏ, ਤੇ ਫਿਰ ਅਸੀਂ ਕੰਮ ਕਰਨਾ ਸ਼ੁਰੂ ਕੀਤਾ।
ਹੂੰ ਜੀ ਜੀ
ਤੇ ਪਿਛਲੇ ਸਾਲ ਤੋਂ ਵੀ ਅਸੀਂ ਕੰਮ ਕੀਤਾ ਸੀ, ਪਰ ਕਹਿੰਦੇ ਆ ਕਿ ਇਨਸਾਨ ਹੌਲੀ ਹੌਲੀ ਸਿੱਖਦਾ ਹੈ ਕਿ ਜੋ ਕਮੀਆਂ ਰਹਿੰਦੀਆਂ ਨੇ ਤੁਸੀਂ ਹੌਲੀ ਹੌਲੀ ਉਹਨੂੰ ਸੁਧਾਰ ਕਰਦੇ ਹੋ।
ਜੀ
ਤੇ ਹੁਣ ਅਸੀਂ ਇੰਨੇ ਕੁ ਐਕਸਪਰਟ ਹੋ ਕੇ ਕਮੀਆਂ ਨੂੰ ਸੁਧਾਰ ਕਰ ਲਿਆ ਕਿ ਸਾਡੇ ਆਲਣੇ ਦੇ ਵਿੱਚ ਜਿਹੜੇ ਪੰਛੀ ਹੈ ਉਹ ਰਹਿਣਾ ਸ਼ੁਰੂ ਹੋ ਗਏ ਹੈ। ਨਹੀਂ ਤਾਂ ਆਮ ਲੋਕਾਂ ਦੀ ਇੱਕ ਕਹਾਵਤ ਬਣ ਚੁੱਕੀ ਹੈ ਕਿ ਆਲਣੇ ਦੇ ਵਿੱਚ ਜਿਹੜੇ ਪੰਛੀ ਆ ਉਹ ਰਹਿੰਦੇ ਨਹੀਂ, ਕਿ ਜਿਹੜਾ ਕਨਸੈਪਟ ਹੈ ਲਗਾਉਣ ਦਾ ਫਾਇਦਾ ਹੀ ਨਹੀਂ ਕੋਈ, ਤੁਸੀਂ ਦ- ਲਗਾ ਕੇ ਤਾਂ ਦੇਖੋ।
ਜੀ ਹੂੰ
ਅਸੀਂ ਤੁਹਾਨੂੰ ਵੀਡੀਓ ਸਾਂਝੀਆਂ ਕਰਾਂਗੇ ਜਿਹ 'ਚ ਪੰਛੀ ਪਲਾਸਟਿਕ ਦੀਆਂ ਕੈਨੀਆਂ ਵਿੱਚ ਵੀ ਰਹਿੰਦੇ ਆ।
ਅੱਛਾ।
ਪਲਾਸਟਿਕ ਦੀ ਇੱਕ ਗ- ਅਗਰ ਤੁਸੀਂ ਘੇ ਦੀ ਕੈਨੀ ਨੂੰ ਕਟਿੰਗ ਕਰ ਲਓ ਪ੍ਰੋਪਰ, ਪਰ ਸਾਈਜ਼ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉਹ ਪੰਛੀ ਕਿੰਨੀ ਕੁ ਜਗ੍ਹਾ 'ਚ ਰਹਿੰਦਾ ਹੈ, ਉਹ ਕੀ ਚਾਹੁੰਦਾ ਹੈ।
ਹੂੰ
ਜਿਵੇਂ ਇੱਕ ਮਨੁੱਖ ਆਪਣਾ ਘਰ ਪੂਰੀ ਰੀਝ ਨਾਲ ਬਣਾਉਂਦਾ ਹੈ, ਕੋਈ ਕੋਠੀ ਬਣਾਉਂਦਾ ਹੈ ਵੱਡੀ, ਕੋਈ ਇੱਕ ਕਮਰੇ ਨੂੰ ਵੀ ਆਪਣਾ ਆਲੀਸ਼ਾਨ ਮਹਿਲ ਮੰਨਦਾ ਹੈ। ਤਾਂ ਰਹਿਣ ਦੀ ਜਗ੍ਹਾ ਹਰ ਇੱਕ ਦੀ ਵੱਖੋ ਵੱਖਰੀ ਪਸੰਦ ਵੱਖਰੀ ਹੈ। ਇਵੇਂ ਪੰਛੀਆਂ ਦੇ ਰਹਿਣ ਲਈ ਵੀ ਘਰ ਹੈ ਜਿਹੜੇ ਉਹ ਵੱਖੋ ਵੱਖਰੇ ਕਿਸਮ ਦੇ ਹੈ। ਤਾਂ ਤੁਹਾਨੂੰ ਉਸ ਦਾ ਨੌਲੇਜ ਹੋਣਾ ਜ਼ਰੂਰੀ ਹੈ। ਤੇ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਹ ਚੀਜ਼ ਕਰਨੀ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਬੱਚਿਆਂ ਨਾਲ ਕਰ ਸਕਦੇ ਹੋ, ਤੁਹਾਨੂੰ ਬੱਚੇ ਗਾਈਡ ਕਰ ਦੇਣਗੇ ਕਿ ਕਿਵੇਂ ਆਲਣਾ ਬਣਾਉਣਾ, ਉਹਨੂੰ ਕਿਉਂ ਜਗ੍ਹਾ ਛੱਡੀ ਹੈ, ਇੱਥੇ ਕਿਉਂ ਜਗ੍ਹਾ ਆਪਾਂ ਇਸ ਤਰ੍ਹਾਂ ਛੱਡੀ ਹੈ, ਤੇ ਹਰੇਕ ਦੇ ਕੁਛ ਨਾ ਕੁਛ ਕਾਰਨ ਨੇ।
ਹੂੰ ਦੇਖੋ, ਅਕਸਰ ਇਹ ਸ਼ਿਕਾਇਤ ਆਉਂਦੀ ਹੈ ਕਿ ਮਾਰਕੀਟ 'ਚ ਇਸ ਤਰ੍ਹਾਂ ਹੀ ਮਿਲਦੇ ਨੇ ਆਲਣੇ ਮਿਲਦੇ ਨੇ, ਉਹਨਾਂ 'ਚ ਕਈ ਵਾਰੀ ਪੰਛੀ ਨਹੀਂ ਬਹਿੰਦੇ। ਇਹਦਾ ਕਾਰਨ ਕੀ ਹੈ? ਇਸ ਦਾ ਤੁਹਾਡਾ ਡਿਜ਼ਾਈਨ ਕਿਵੇਂ ਵੱਖਰਾ ਹੈ ਬਾਕੀਆਂ ਨਾਲੋਂ ਜੀ?
ਤੁਸੀਂ ਸਰ ਜਿਵੇਂ ਇੱਥੇ ਦੇਖੋਗੇ ਕਿ ਆਲਣੇ ਲੱਗੇ ਹੋਏ ਨੇ, ਤੁਹਾਨੂੰ ਇੱਕੋ ਜਿਹੇ ਲੱਗਦੇ ਹੋਣਗੇ, ਪਰ ਇੱਥੇ ਚਾਰ ਪੰਜ ਤਰ੍ਹਾਂ ਦੇ ਆਲਣੇ ਸਾਡੇ ਕੋਲ ਨੇ।
ਹੂੰ
ਕਬੂਤਰ ਦੇ ਵੱਖਰੇ ਨੇ ਜੀ, ਤੇ ਘਟਾਰਾਂ ਲਈ ਵੱਖਰੀ ਕਿਸਮ ਹੈ, ਚਿੜੀਆਂ ਲਈ ਵੱਖਰੀ ਹੈ, ਤੇ ਸਾਡੇ ਕੋਲ ਤੋਤੇ ਲਈ ਵੱਖਰੀ ਹੈ, ਤੇ ਉੱਲੂ ਲਈ ਵੱਖਰੀ ਹੈ।
ਹੂੰ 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 ਅੱਛਾ।
ਜਿਹੜੇ ਵੱਡੇ ਜਾਨਵਰ ਉਹਨਾਂ ਲਈ ਵੱਖਰੇ ਘਰ ਨੇ।
ਹੂੰ
ਤਾਂ ਇਸ ਦਾ ਮਤਲਬ ਹੈ ਕਿ ਸਾਡੀ ਕਿਤੇ ਨਾ ਕਿਤੇ ਸੋਚ ਸਮਝ ਫਰਕ ਹੈ, ਸਾਨੂੰ ਆਪਣੇ ਆਪ 'ਚ ਸੋਚਣਾ ਪਏਗਾ, ਕਿਉਂਕਿ ਪੰਛੀ ਸਾਡੇ ਨਾਲੋਂ ਕਈ ਗੁਣਾ ਸਮਝਦਾਰ ਹੈ।
ਹੂੰ
ਉਹਨਾਂ ਦੀ ਸੋਚ ਸਾਡੇ ਤੋਂ ਕਾਫੀ ਡਿਵੈਲਪ ਹੈ। ਤੁਸੀਂ ਅਗਰ ਦੇਖੋਗੇ ਉਹ ਕੋਈ ਵੀ ਕੰਮ ਕਰਦੇ ਨੇ ਉਹ ਸੋਚ ਕੇ ਹੀ ਕਰਦੇ ਨੇ ਪੰਛੀ।
ਹੂੰ
ਉਹ ਚੋਣ ਕਰਦੇ ਨੇ ਆਪਣੇ ਬੱਚੇ ਦੇਣ ਲਈ, ਰਹਿਣ ਲਈ, ਉਹ ਵਾਤਾਵਰਨ ਵੀ ਅੱਛਾ ਦੇਖਦੇ ਹਨ, ਸਿਕਿਉਰਿਟੀ ਵੀ ਆਪਣੀ ਦੇਖਦੇ ਹਨ, ਬੱਚਿਆਂ ਦੀ ਸੁਰੱਖਿਆ ਵੀ ਦੇਖਦੇ ਹਨ, ਤੇ ਉਹ ਅਜਿਹੀ ਜਗ੍ਹਾ ਆਲਣਾ ਪਾਉਂਦੇ ਹਨ ਜਿੱਥੇ ਉਹਨਾਂ ਨੂੰ ਭੋਜਨ ਵੀ ਪ੍ਰੋਪਰ ਮਿਲਦਾ ਹੋਵੇ ਨਜ਼ਦੀਕ ਹੋਵੇ, ਤਾਂ ਕਿ ਉਹ ਆਪਣੇ ਬੱਚਿਆਂ ਤੱਕ ਜਲਦੀ ਪਹੁੰਚ ਸਕਣ ਭੋਜਨ ਲੈ ਕੇ।
ਜੀ, ਹੂੰ
ਤਾਂ ਇਸ ਦਾ ਮਤਲਬ ਇਹ ਹੈ ਕਿ ਅਗਰ ਤੁਸੀਂ ਹੁਣ ਆਪਣੇ ਆਲਣੇ ਨੂੰ ਟੰਗ ਰਹੇ ਹੋ ਘਰ ਦੇ ਵਿੱਚ, ਤੁਸੀਂ ਉਹਨਾਂ ਨੂੰ ਭੋਜਨ ਨਹੀਂ ਪਾ ਸਕਦੇ ਹੋ, ਤੁਸੀਂ ਉਹਨਾਂ ਦੀ ਕੇਅਰ ਨਹੀਂ ਕਰਦੇ ਹੋ, ਤਾਂ ਉਹ ਤੁਹਾਡੇ ਘਰ ਆਣਗੇ ਨਹੀਂ। ਚਾਹੇ ਤੁਸੀਂ ਆਲਣੇ ਨੂੰ ਸੌ ਦਸ ਸਾਲ ਲਗਾ ਕੇ ਰੱਖੋ, ਆਏਗੀ ਨਹੀਂ, ਚਿੜੀ ਨਹੀਂ ਆਏਗੀ, ਕੁਝ ਨਹੀਂ ਆਏਗਾ।
ਵੱਡੀ ਗੱਲ ਹੈ।
ਤਾਂ ਉਹਨਾਂ ਲਈ ਕੇਅਰ ਕਰਨੀ ਤੁਹਾਨੂੰ ਪਏਗੀ।
ਹੂੰ ਤੇ ਇਹ ਡਿਜ਼ਾਈਨ ਤੁਹਾਡਾ ਕਿਸ ਤਰ੍ਹਾਂ ਹੈ, ਥੋੜਾ ਜਿਹਾ ਸਮਝਾਓ, ਦਿਖਾਓ ਜੀ ਕਦਰ ਡਿਜ਼ਾਈਨ ਸਾਨੂੰ ਜੀ।
ਜਿਵੇਂ ਸਰ ਤੁਸੀਂ ਦੇਖ ਰਹੇ ਕਿ ਪਹਿਲਾਂ ਸਾਡੇ ਬੱਚੇ ਇਸ ਕਿਸਮ ਦੇ ਜਿਹੜੇ ਆਲਣੇ ਬਣਾਉਂਦੇ ਸੀ ਇਹ ਆਲਣੇ ਇਹ ਵੀ ਬਣਾਏ ਆ।
ਜੀ,
ਤੁਸੀਂ ਦੋਨਾਂ ਦੇ weight ਦਾ ਫਰਕ ਚੈੱਕ ਕਰੋ, ਇਹਨਾਂ ਦਾ ਜੀ ਭਾਰ ਦਾ ਫਰਕ ਚੈੱਕ ਕਰੋ।
ਹੂੰ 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 ਜੀ।
ਇਹ ਕਾਫੀ ਹੈਵੀ ਹੈ ਵੁੱਡ ਹੈ, ਇਹ ਲਾਈਟ ਵੁੱਡ ਹੈ ਪਰ ਤੁਸੀਂ ਦੇਖੋਗੇ ਕਿ ਇਹਨਾਂ ਦੋਨਾਂ ਦੇ ਵਿੱਚ ਚਾਰ ਮੰਥ ਹੋ ਗਏ ਕੋਈ ਪੰਛੀ ਨਹੀਂ ਆਇਆ।
ਹੂੰ ਹੂੰ
ਤਾਂ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹਨਾਂ 'ਚ ਪੰਛੀ ਨਹੀਂ ਆਇਆ ਕਿ ਪੰਛ ਸਾਡੀ ਗਲਤੀ ਹੈ ਜਾਂ ਇਹ ਆਉਂਦੇ ਹੀ ਨਹੀਂ, ਇਹ ਤਾਂ ਲੋਕ ਵੈਸੇ ਹੀ ਲਗਾਉਂਦੇ ਆ, ਪੰਛੀ ਨਹੀਂ ਆਉਂਦਾ, ਕਿਉਂਕਿ ਇਹਨਾਂ 'ਚ ਕਮੀਆਂ ਨੇ।
ਹੂੰ
ਉਹ ਕਮੀਆਂ ਇਹ ਨੇ ਕਿ ਪੰਛੀ ਉਹ ਘਰ ਦੀ ਚੋਣ ਕਦੀ ਨਹੀਂ ਕਰਦਾ ਜਿੱਥੇ ਉਹਦੀ ਨਜ਼ਰ ਸਾਈਡਾਂ ਤੇ ਨਾ ਜਾਵੇ।
ਅੱਛਾ। ਹੂੰ
ਤੁਸੀਂ ਜੋ ਉਹਨਾਂ ਦੇ ਆਲਣੇ ਹੁੰਦੇ ਨੇ, ਤੁਸੀਂ ਧਿਆਨ ਨਾਲ ਦੇਖੋ ਜੋ ਆਪ ਬਣਾਉਂਦੇ ਨੇ ਉਹਨਾਂ ਦੇ ਵਿੱਚ ਉਹ ਸਾਈਡਾਂ ਤੇ ਨਜ਼ਰ ਰੱਖਦੇ ਨੇ ਤਾਂ ਕਿ ਉਹਨਾਂ ਪਰ ਕੋਈ ਜਿਹੜਾ ਪੰਛੀ ਉਹ ਹਮਲਾ ਨਾ ਕਰੇ।
ਜੀ, ਹੂੰ
ਤਾਂ ਹੁਣ ਇਹ ਜਿਹੜਾ ਆਲਣਾ ਇਹ ਸਾਈਡਾਂ ਤੋਂ ਪੂਰਨ ਰੂਪ ਚ ਬੰਦ ਹੈ ਸਿਰਫ ਇਹਨੂੰ ਥੱਲੇ ਤੋਂ ਅਸੀਂ ਹੋਲ ਦਿੱਤਾ ਸੀ, ਇਹਨੂੰ ਹੋਲ ਵੀ ਹੈ ਨਹੀਂ।
ਜੀ। ਹੂੰ
ਅਗਰ ਇਹ 'ਚ ਪਾਣੀ ਜਾਏਗਾ ਤਾਂ ਉਹਦੇ ਬੱਚੇ ਮਰਨਗੇ, ਪਾਣੀ ਲੀਕ ਨਹੀਂ ਹੋਏਗਾ ਨੀਚੇ।
ਹੂੰ
ਤੁਸੀਂ ਉਹ ਵੀ ਕਰ ਲਓ ਇਸ ਦੇ ਵਿੱਚ ਸ਼ੇਖ, ਪਰ ਇਸ ਦੇ ਵਿੱਚ ਪੰਛੀ ਕਦੀ ਨਹੀਂ ਆਏਗਾ, ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ।
ਤੁਹਾਡਾ ਡਿਜ਼ਾਈਨ ਕੀ ਹੈ, ਤੁਸੀਂ ਦਿਖਾਓ ਜਿਹੜਾ।
ਸਰ ਇਸ ਤੋਂ ਬਾਅਦ ਜਿਹੜੇ ਅਸੀਂ ਡਿਜ਼ਾਈਨ ਬਣਾ ਰਹੇ ਹਾਂ, ਹੁਣ ਸ਼ੁਰੂ ਕੀਤੇ ਆ ਬੱਚਿਆਂ ਨੇ ਸਟੈਮ ਲੈਬ 'ਚ ਰਾਅ ਮਟੀਰੀਅਲ ਕਟਵਾਉਣ ਤੋਂ ਬਾਅਦ ਅਸੀਂ ਇਹ ਅਸੀਂ ਪਹਿਲੇ ਆਨਲਾਈਨ ਬਾਏ ਕਰਦੇ ਸੀਗੇ।
ਆਪਣੇ ਕੋ ਗੁਰਮੇਲ ਸਿੰਘ ਜੀ ਨੇ, ਉਹਨਾਂ ਤੋਂ ਅਸੀਂ ਇਹ ਬਾਏ ਕੀਤੇ ਸੀਗੇ ਵੀ ਉਹ ਸਾਨੂੰ ਭੇਜਦੇ ਸੀ ਕਟਿੰਗ ਕਰਕੇ, ਫਿਰ ਸਾਡੇ ਬੱਚੇ ਸਟੈਮ 'ਚ ਇਹਨੂੰ ਫਿਟਿੰਗ ਕਰਦੇ ਸੀ ਆਪਣੇ ਆਪ ਤੇ ਹੁਣ ਅਸੀਂ ਲੋਕਲ ਜਿਹੜੇ ਹੈਗੀ ਦੀ ਕਟਿੰਗ ਕਰਵਾ ਲੈਂਦੇ ਆ, ਕਿਉਂਕਿ ਜਿਹੜੇ ਟੂਲਸ ਨੇ ਉਹ ਬੱਚੇ ਮੈਨੂਅਲੀ ਯੂਜ਼ ਨਹੀਂ ਕਰ ਸਕਦੇ ਇਲੈਕਟ੍ਰਿਕ ਕਟਿੰਗ ਲਈ।
ਜੀ।
ਤਾਂ ਅਸੀਂ ਲੋਕਲ ਜਿਹੜੀ ਸਾਨੂੰ ਕੋਸਟ ਪੈਂਦੀ ਹੈ ਚਾਲੀ ਤੋਂ ਪੰਜਾਹ ਰੁਪਏ ਦੀ ਕਟਿੰਗ ਦੀ ਕੋਸਟ ਸੱਠ ਰੁਪਏ ਪੈ ਜਾਂਦੀ ਹੈ। ਉਹ ਅਸੀਂ ਆਪ ਨਾਪ ਦਿੰਦੇ ਇਹਨਾਂ ਦੀ ਕਟਿੰਗ ਦਾ, ਕਿੰਨੀ ਕਟਿੰਗ ਕਰਨੀ ਹੈ, ਕਿਵੇਂ ਲਗਾਣੀ ਹੈ। ਜਿਵੇਂ ਤੁਸੀਂ
ਤੋਂ ਤੁਸੀਂ ਛੱਡੇ ਹੋਏ ਹੋਲ ਜਿਹੜੇ ਆ ਜੀ ਹੈ,
ਤੁਸੀਂ ਦੇਖ ਰਹੇ ਹੋ ਕਿ ਮੇਰੇ ਕੋਲ ਜਿਹੜਾ ਇਹ ਹੈਗਾ ਇਹ ਆਲਣਾ ਸਰ, ਇਹ ਵੀ ਤੁਹਾਨੂੰ ਇੱਕੋ ਜਿਹਾ ਲੱਗਦਾ ਹੋਏਗਾ।
ਹੂੰ।
ਤੇ ਇੱਕ ਹੋਰ ਹੋਏਗਾ ਸਾਡੇ ਕੋਲ ਘਟਾਰ ਲਈ ਬਣਿਆ ਹੋਇਆ ਇੱਕ ਬੱਚੇ ਕੋਲ ਇਹ ਪਿਆ ਮੇਰੇ ਕੋਲ, ਇਸ ਦੇ ਵਿੱਚ ਵੀ ਇਹ ਵੀ ਤੁਹਾਨੂੰ ਸੇਮ ਲੱਗਦਾ ਹੈ ਤੇ ਇੱਕ ਸਾਡੇ ਕੋਲ ਇਹ ਹੈ ਕਬੂਤਰਾਂ ਵਾਲਾ, ਲਿਆਓ ਮੇਰੇ ਕੋਲ ਬੱਚੇ।
ਜੀ।
ਤੇ ਇੱਕ ਸਾਡੇ ਕੋਲ ਇਹ ਕਿਸਮ ਦੀ ਤੁਹਾਨੂੰ ਦਿਖ ਰਹੀ ਹੈ, ਇਹ ਵੀ ਸੇਮ ਹੀ ਲੱਗ ਰਿਹਾ, ਵਿੱਚ ਥੋੜੀ ਚੇਂਜ ਦਿਖੇਗੀ ਅਗਰ ਦੇਖੋਗੇ।
ਹੂੰ।
ਹੁਣ ਇਹ ਵੱਖਰੇ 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 ਜਾਨਵਰਾਂ ਲਈ ਵੱਖਰੀ ਵੱਖਰੀ ਕਿਸਮ ਦੇ ਨੇ।
ਹੂੰ।
ਹੁਣ ਤੁਸੀਂ ਇਹ ਦੇਖੋਗੇ ਚਿੜੀ ਲਈ ਹੈ, ਪਰ ਸਾਰਿਆਂ ਦੇ ਵਿੱਚ ਤੁਸੀਂ ਦੇਖੋ ਅਗਰ ਤਾਂ ਅਸੀਂ ਸਾਈਡ ਤੇ ਜਗ੍ਹਾ ਛੱਡੀ ਹੈ। ਇਹਦਾ ਇਹ ਹੈ ਕਿ ਪੰਛੀ ਅਗਰ ਅੰਦਰ ਬੈਠੇਗਾ ਬੱਚੇ ਲਈ ਤੁਹਾਨੂੰ ਸਾਰੇ ਪਾਸੇ ਫਰੰਟ ਸਾਈਡ ਦਿਖੇਗਾ ਕਿ ਮੇਰੇ ਪਰ ਮੇਰੇ ਆਲੇ ਦੁਆਲੇ এনवायरमेਂਟ 'ਚ ਹੋ ਕਿਆ ਰਿਹਾ।
ਹੂੰ।
ਉਹਨੂੰ ਮੌਸਮ ਦੇ ਵਿੱਚ ਪ੍ਰੋਪਰ ਐਨ ਜਾਣਕਾਰੀ ਮਿਲੇਗੀ ਕਿ ਮੇਰੇ ਆਲੇ ਦੁਆਲੇ ਕਿਆ ਹੋ ਰਿਹਾ।
ਹੂੰ।
ਤੇ ਇੱਕ ਸਭ ਤੋਂ ਬੜੀ ਚੀਜ਼ ਹੈ ਵੈਂਟੀਲੇਸ਼ਨ।
ਜੀ।
ਘਰਾਂ ਦੇ ਵਿੱਚ ਦੇਖੋ, ਉਹ ਘਰ ਕਹਿੰਦੇ ਬਿਮਾਰ ਬੰਦੇ ਹੁੰਦੇ ਆ, ਅਸਥਮਾ ਹੁੰਦਾ, ਜਿੱਥੇ ਵੈਂਟੀਲੇਸ਼ਨ ਨਹੀਂ ਹੈ, ਬੰਦ ਨੇ ਕਮਰੇ।
ਜੀ।
ਅਸੀਂ ਖਿੜਕੀਆਂ ਛੱਡਦੇ ਹਾਂ, ਰੋਸ਼ਨਦਾਨ ਛੱਡਦੇ ਹਾਂ। ਹੁਣ ਇਸ ਲਈ ਇਹਨਾਂ ਲਈ ਵੀ ਜ਼ਰੂਰੀ ਹੈ ਤੇ ਵੈਂਟੀਲੇਸ਼ਨ ਦਾ ਕੰਮ ਪ੍ਰੋਪਰ ਹੈ, ਘਰ ਠੰਡਾ ਰਹਿੰਦਾ ਹੈ। ਹਵਾ ਗਰਮ ਹੋਟ ਏਅਰ ਉੱਪਰ ਟਕਰਾਉਂਦੀ ਹੈ ਗਰਮ ਹਵਾ, ਤੇ ਉਹ ਸਾਈਡ ਲੇਅਰ ਤੋਂ ਨਿਕਲ ਜਾਂਦੀ ਹੈ, ਤੇ ਥੱਲੜੀ ਸਾਈਡ ਤੋਂ ਇਹਦੇ ਵਿੱਚ ਜਿਹੜੀ ਠੰਡੀ ਹਵਾ ਹੈ ਉਹ ਭਾਰੀ ਹੁੰਦੀ, ਉਹ ਐਂਟਰ ਕਰਦੀ ਹੈ, ਤੇ ਗਰਮ ਹਵਾ ਜਿਹੜੀ ਛੱਤ ਤੋਂ ਬਾਹਰ ਆ ਕੇ ਨਿਕਲ ਜਾਂਦੀ ਹੈ। ਤੇ ਜਿਹੜਾ ਵੈਸੇ ਵੀ ਜਿਹੜੇ ਦੇ ਬੱਚੇ ਆ ਚਿੜੀ ਦੇ ਜਾਂ ਪੰਛੀ ਦੇ, ਉਹਨੂੰ ਵੈਸੇ ਇਹਦੇ 'ਚ ਪ੍ਰੋਪਰ ਜਿਹੜੀ ਹਵਾ ਹੈ, ਵੈਂਟੀਲੇਸ਼ਨ, ਉਹ ਮਿਲਦੀ ਰਹੇਗੀ।
ਹੂੰ।
ਤੇ ਇਸ ਦੀ ਡਿਮੈਂਸ਼ਨ ਸਰ ਬੱਕਰੀਆਂ ਨੇ, ਇਹਨੂੰ ਤੁਸੀਂ ਦੇਖੋਗੇ ਚਿੜੀ ਦਾ ਹੈ ਤੇ ਕਾਫੀ ਲੋਕ ਕਰਦੇ ਨੇ ਸਰ ਹੋਲ ਜਿਹੜਾ ਬਹੁਤ ਛੋਟਾ ਹੈ, ਚਿੜੀ ਕਿੱਦਾਂ ਜਾਊਗੀ?
ਜੀ। ਹੂੰ।
ਚਿੜੀ ਹਮੇਸ਼ਾ ਉਸ ਘਰ 'ਚ ਦਾਖਲ ਹੁੰਦੀ ਜਿੱਥੇ ਉਹ ਆਪ ਟਾਈਟ ਜਾਵੇ, ਮਤਲਬ ਪੂਰੀ ਫਸ ਕੇ ਹੀ ਵੜੇ ਅੰਦਰ ਜਾਵੇ ਦੇ ਅੰਦਰ। ਤਾਂ ਹੁਣ ਅਗਰ ਚਿੜੀ ਦਾ ਜੇਕਰ ਤੁਸੀਂ ਇਸ ਚੀਜ਼ ਨੂੰ ਸੋਚੋਗੇ ਚਿੜੀ ਜਾਏਗੀ, ਉਹ ਕਦੀ ਨਹੀਂ ਜਾਏਗੀ, ਕਿਉਂਕਿ ਜਿਹੜੀ ਚਿੜੀ ਆ ਉਹਨੇ ਆਪਣੇ ਬੱਚਿਆਂ ਦੀ ਸੁਰੱਖਿਆ ਉਹ ਜ਼ਿਆਦਾ ਨਹੀਂ ਕਰ ਸਕਦੀ ਦੂਜੇ ਜਾਨਵਰਾਂ ਤੋਂ। ਤਾਂ ਉਹ ਕੋਸ਼ਿਸ਼ ਕਰਦੀ ਹੈ ਕਿ ਮੇਰਾ ਹਾਊਸ ਐਦਾਂ ਦਾ ਹੋਵੇ ਕੋਈ ਹੋਰ ਪੰਛੀ ਅੰਦਰ ਦਾਖਲ ਨਾ ਹੋ ਸਕੇ, ਤਾਂ ਇਸ ਘੋਂਸਲੇ ਦੇ ਵਿੱਚ ਚਿੜੀ ਤੋਂ ਇਲਾਵਾ ਕੋਈ ਹੋਰ ਪੰਛੀ, ਛੋਟੀਆਂ ਚਿੜੀਆਂ ਜਾਣਗੀਆਂ, ਬੜੇ ਪੰਛੀ ਕੋਈ ਵੀ ਐਂਟਰ ਹੀ ਨਹੀਂ ਕਰੇਗਾ।
ਜਾ ਹੀ ਨਾ ਸਕੇ। ਇਹ ਸਾਰੀਆਂ ਜਾਣਕਾਰੀਆਂ ਕਿਸ ਤਰ੍ਹਾਂ ਉਪਲਬਧ ਕੀਤੀਆਂ ਤੁਸੀਂ?
ਸਰ ਇਸ ਚੀਜ਼ ਨੂੰ ਜੇ ਤੁਸੀਂ ਅਨੁਭਵ ਕਰਨਾ ਹੈ, ਤੁਸੀਂ ਪੰਛੀਆਂ ਦੇ ਘੋਂਸਲਿਆਂ ਨੂੰ ਕਦੀ ਧਿਆਨ ਨਾਲ ਦੇਖੋ, ਤੁਹਾਨੂੰ ਸਭ ਕੁਝ ਮਹਿਸੂਸ ਹੋ ਜਾਏਗਾ ਕਿ ਜਿਹੜੀਆਂ ਖਜੂਰਾਂ ਦੇ ਨਾਲ ਘੁਰਨੇ ਟੰਗੇ ਨੇ ਉਹ ਕਿਵੇਂ ਦੇ ਨੇ।
ਹੂੰ। ਹੂੰ।
ਉਹਨਾਂ 'ਚ ਹੋਲ ਸਾਈਜ਼ ਉਹ ਦੋ ਬਣਾਉਂਦੇ ਨੇ ਉੱਪਰੋਂ, ਧਿਆਨ ਨਾਲ ਜੇ ਤੁਹਾਡੇ ਕੋਲ ਗਿਰਿਆ ਹੋਇਆ ਕੋਈ ਮਿਲ ਜਾਵੇ।
ਹੂੰ।
ਉਹ ਇੱਕ ਐਨੀਮੀ ਲਈ ਬਣਾਉਂਦੇ ਆ ਰਸਤਾ ਜਿੱਥੋਂ ਉਹਨੂੰ ਭੁਲੇਖਾ ਪੈ ਸਕੇ, ਤੇ ਆਪ ਰਸਤਾ ਓਪਨ ਕਰਦੇ ਨੇ, ਉੱਥੋਂ ਵੜ ਕੇ ਬੱਚਿਆਂ ਤੱਕ ਜਾਂਦੇ ਨੇ। ਤੇ ਬੱਚਿਆਂ ਦੀ ਜਾਣਕਾਰੀ ਲੈਣ ਤੋਂ ਬਾਅਦ, ਕਰਨ ਤੋਂ ਬਾਅਦ ਉਹ ਬਾਹਰ ਨਿਕਲਦੇ ਨੇ ਤਾਂ ਘੋਂਸਲਾ ਫਿਰ ਬੰਦ ਕਰ ਦਿੰਦੇ ਨੇ। ਤਾਂ ਪੰਛੀ ਸਭ ਤੋਂ ਜ਼ਿਆਦਾ ਸਮਝਦਾਰ ਨੇ ਬੱਚਿਆਂ ਨੂੰ ਆਪਣੇ ਅਟੈਕਰਸ ਤੋਂ ਬਚਾਉਣ ਲਈ। ਤੇ ਇਹ ਘੋਂਸਲਾ ਸਾਡਾ ਸਪੈਸ਼ਲ ਚਿੜੀ ਲਈ ਹੈ ਸਰ, ਵੈਂਟੀਲੇਸ਼ਨ ਮਿਲੇਗੀ। ਇਹ ਇਸ ਲਈ ਲਗਾਈ ਹੈ ਤਿੰਨ ਸੈਂਟੀਮੀਟਰ, ਇਸ ਤੇ ਚਿੜੀ ਬੈਠ ਕੇ ਆਪਣੇ ਬੱਚਿਆਂ ਨੂੰ ਅੰਦਰ ਭੋਜਨ ਦੇ ਸਕਦੀ ਹੈ, ਤੇ ਉਹਦੇ ਬੱਚੇ ਉਦੋਂ ਤੱਕ ਬਾਹਰ ਨਹੀਂ ਨਿਕਲਣਗੇ ਆਣਗੇ ਜਦੋਂ ਤੱਕ ਉਹ ਉੜਨ ਦੀ ਤਿਆਰੀ ਨਹੀਂ ਕਰ ਲੈਂਦੇ। ਚਿੜੀ ਉਹ ਵੀ ਸੇਫਟੀ ਦੇਖਦੀ ਹੈ, ਕਿਉਂਕਿ ਬੱਚੇ ਜਦੋਂ ਵੱਡੇ ਹੋ ਜਾਂਦੇ ਆ ਤਾਂ ਉਹ ਬਾਹਰ ਭੱਜਦੇ ਆ, ਜੇ ਓਪਨ ਹੋਏਗਾ ਤਾਂ ਉਹ ਬਾਹਰ ਆਣਗੇ, ਜਾਨਵਰਾਂ ਦਾ ਸ਼ਿਕਾਰ ਹੋਣਗੇ।
ਤਾਂ ਇਸ ਦੇ ਵਿੱਚ ਚਿੜੀ ਦੇ ਬੱਚੇ ਉਦੋਂ ਹੀ ਉੜ ਕੇ ਬੈਠਣਗੇ, ਬਾਹਰ ਆਣਗੇ, ਜਦੋਂ ਤੱਕ ਉਹ ਉੜਨਾ ਸਿੱਖ ਨਹੀਂ ਲੈਂਦੇ।
ਜੀ।
ਉਦੋਂ ਤੱਕ ਚਿੜੀ ਇੱਥੋਂ ਬੈਠ ਕੇ ਆਪਣਾ ਚੋਗਾ ਬੱਚਿਆਂ ਨੂੰ ਬਾਹਰ ਤੋਂ ਦੇ ਸਕਦੀ ਹੈ ਜਾਂ ਅੰਦਰ ਜਾ ਸਕਦੀ ਹੈ। ਜੇ ਸੁਰੱਖਿਆ ਕਰਨੀ ਹੈ ਤਾਂ ਇੱਕ ਬਾਹਰ ਬੈਠੇਗਾ, ਦੂਸਰਾ ਜਿਹੜਾ ਜੋੜੇ ਦੇ ਵਿੱਚੋਂ ਅੰਦਰ ਜਾ ਕੇ ਆਪਣੇ ਬੱਚਿਆਂ ਦਾ ਖਿਆਲ ਰੱਖ ਸਕਦਾ। ਤੇ ਐਵੇਂ ਹੀ ਸਾਡੇ ਕੋਲ ਸਰ ਇਹ ਘਟਾਰ ਲਈ ਬਣਿਆ ਹੋਇਆ। ਇਹ ਜਿਹੜਾ ਜੋੜਾ ਹੈ, ਇਹਦੀ ਤੁਸੀਂ ਹਾਈਟ ਦਾ ਫਰਕ ਦੇਖੋਗੇ, ਇਹਦੀਆਂ ਡਿਮੈਂਸ਼ਨਸ ਨੇ, ਉਹ ਆਪਾਂ ਸ਼ੇਅਰ ਕਰ ਦਾਂਗੇ ਤੁਹਾਨੂੰ, ਕਿੰਨੇ ਸੈਂਟੀਮੀਟਰ ਜਿਹੜੀ ਲੈਂਥ ਹੈ, ਕਿੰਨੇ ਸੈਂਟੀਮੀਟਰ ਬ੍ਰੈਡਥ ਹੈ ਤੇ ਕਿੰਨੀ ਤੁਸੀਂ ਹਾਈਟ ਰੱਖਣੀ ਹੈ, ਤੇ ਇਹਦਾ ਸਾਈਜ਼ ਹੈ ਜਿਹੜਾ ਇੰਚ, ਕਿੰਨੇ ਇੰਚ ਦਾ ਸਾਈਜ਼ ਹੋਣਾ ਚਾਹੀਦਾ ਹੈ।
ਇਹ ਸਾਰਾ ਮੈਟਰ ਕਰਦਾ।
ਇਹ ਮੈਟਰ ਕਰਦਾ ਹੈ। ਇਹ ਘਟਾਰ ਲਈ ਅਸੀਂ ਬਣਾਇਆ ਗਿਆ, ਘਟਾਰ ਲਈ ਹੈ। ਇਹ 'ਚ ਤੁਹਾਨੂੰ ਘਟਾਰ ਅਗਰ ਤੁਸੀਂ ਦੋ ਤਿੰਨ ਦਿਨ ਲਗਾ ਲਓਗੇ, ਇਹਨੂੰ ਘਰੇ ਓਪਨ 'ਚ ਲਗਾ ਦਿਓ, ਜਾਂ ਵਧੀਆ ਹੋਏਗਾ ਤੁਸੀਂ ਰੁੱਖਾਂ ਦੇ ਨਜ਼ਦੀਕ ਕੋਈ ਜੇ ਏਰੀਆ ਬਣਾ ਕੇ ਲਗਾ ਦਿਓ ਉਹਨਾਂ ਨੂੰ। ਤੁਸੀਂ ਰੁੱਖ ਤੇ ਵੀ ਲਗਾ ਸਕਦੇ ਹੋ ਇਸ ਨੂੰ ਆਪਣਾ ਤਾਰ ਵਗੈਰਾ ਨਾਲ ਹੈਂਗ ਕਰਕੇ, ਜਾਂ ਤੁਸੀਂ ਜਿਵੇਂ ਦੇਖੋਗੇ ਅਸੀਂ ਲਗਾਏ ਹੋਏ ਆ ਪਿੱਛੇ, ਇਹ ਤੁਸੀਂ ਜਿਹੜੇ ਹੈਗੇ ਆ ਕੋਈ ਪੋਲ ਵਗੈਰਾ ਆਪਣੇ ਘਰ ਦੇ ਵਿੱਚ ਲਗਾ ਕੇ ਪਰ ਬੂਟਿਆਂ ਦੇ ਵਿੱਚ ਤੁਸੀਂ ਇਸ ਨੂੰ ਲੈ ਜਾਓ, ਤਾਂ ਕਿ ਉਹਨਾਂ ਨੂੰ ਨਾਰਮਲ ਸ਼ੇਡ ਹੈ ਜਿਹੜੀ ਪਲਾਂਟਸ ਦੀ ਸ਼ੇਡ ਮਿਲਦੀ ਰਹੇ, ਮਤਲਬ ਡਾਇਰੈਕਟ ਸਨਲਾਈਟ ਨਾ ਪਵੇ ਹੀਟ ਦੇ ਹੀਟ ਕਰਕੇ, ਗਰਮੀ ਕਰਕੇ, ਤਾਂ ਉਹ ਚੀਜ਼ ਦਾ ਵੀ ਧਿਆਨ ਰੱਖਣਾ ਹੈ। ਇਹ ਜਿਹੜੇ ਸਰ ਅਸੀਂ ਲਗਾਏ ਆ ਇੱਥੇ, ਇਹਦਾ ਨਾਮ ਦਿੱਤਾ ਹੈ ਕਨਸੈਪਟ ਦਾ ਅਸੀਂ ਬਰਡ ਕਲੋਨੀ, ਪੰਛੀਆਂ ਦੀ ਕਲੋਨੀ।
ਹੂੰ।
ਹੁਣ ਕਾਫੀ ਲੋਕ ਸੋਚਣਗੇ ਯਾਰ ਪੰਛੀਆਂ ਦੀ ਕਲੋਨੀ ਬਣਾਉਣ ਦਾ ਮਕਸਦ ਕਿਆ ਹੈ?
ਹੂੰ।
ਇਹ ਪੰਜਾਬ ਨਾਲੋਂ ਵੀ ਪੂਰੇ ਭਾਰਤ ਦਾ ਪਹਿਲਾ ਸਕੂਲ ਹੋਏਗਾ ਮੈਨੂੰ ਲੱਗਦਾ ਜਿਨ੍ਹਾਂ ਕੋਲ ਪੰਛੀਆਂ ਦੀ ਕਲੋਨੀ ਹੈ।
ਜੀ।
ਇਹ ਇਸ ਕਰਕੇ ਅਸੀਂ ਸਰ ਪੰਛੀਆਂ ਦੀ ਕਲੋਨੀ ਨਾਮ ਦਿੱਤਾ ਹੈ ਕਿ ਇੱਥੇ ਅਸੀਂ ਲੋਕਾਂ ਨੂੰ ਟ੍ਰੇਨਿੰਗ ਦੇਵਾਂਗੇ। ਜਦੋਂ ਵੀ ਸਾਡੇ ਕੋਲ ਬੱਚਿਆਂ ਦੇ ਮਾਤਾ ਪਿਤਾ ਇੱਥੇ ਪੀਟੀਐਮ ਚ ਆਉਣਗੇ ਮਿਲਣ, ਤਾਂ ਅਸੀਂ ਇੱਥੇ ਉਹਨਾਂ ਨੂੰ ਦਿਖਾਵਾਂਗੇ ਕਿ ਤੁਸੀਂ ਇਸ ਕੰਮ ਦੇ ਵਿੱਚ ਵੀ ਧਿਆਨ ਦਿਓ।
ਹੂੰ
ਇੱਥੇ ਅਸੀਂ ਵੱਖ-ਵੱਖ ਤਰ੍ਹਾਂ ਦੇ ਆਪਣੇ ਜਿਹੜੇ ਹੈਗੇ ਆ ਇਹ ਰੀ ਲਗਾ ਲਗਾਏ ਹੋਏ ਨੇ, ਕਟਾਰਾਂ ਦੇ ਅਲੱਗ ਨੇ, ਕਬੂਤਰਾਂ ਦੇ ਨੇ, ਜਿਨ੍ਹਾਂ ਦੀ ਅਸੀਂ ਉਹਨਾਂ ਨੂੰ ਜਾਣਕਾਰੀ ਵੀ ਦੇ ਸਕਦੇ ਹਾਂ। ਤੇ ਅਗਰ ਕਿਸੇ ਪੰਛੀ ਨੂੰ ਘਰ ਦੀ ਜ਼ਰੂਰਤ ਹੈ ਰੁੱਖਾਂ ਨੇੜੇ, ਉਹ ਪੰਛੀ ਵੀ ਇਸ ਵਿੱਚ ਆ ਕੇ ਰਹਿ ਸਕਦਾ ਹੈ। ਤੇ ਸਾਡੀ ਆਸ ਹੋਏਗੀ, ਅੱਜ ਹੀ ਅਸੀਂ ਲਗਾਏ ਆ, ਕਿ ਬਹੁਤ ਜਲਦੀ ਅਸੀਂ ਤੁਹਾਨੂੰ ਉਹਦੀਆਂ ਸ਼ਾਰਟ ਭੇਜਾਂਗੇ ਜਦੋਂ ਇਹਨਾਂ 'ਚ ਚਿੜੀਆਂ ਜਿਹੜੀਆਂ ਸਾਡੇ ਕੋਲ ਦਾਖਲ ਹੋਣਗੀਆਂ, ਕਿਉਂਕਿ ਅੱਜ ਹੀ ਇਹ ਕਲੋਨੀ ਜਿਹੜੀ ਅਸੀਂ ਲਗਾਈ ਹੈ, ਸਵੇਰ ਤੋਂ ਸਾਡੇ ਬੱਚੇ ਤੇ ਸ਼ਾਮ ਹੋ ਚੁੱਕੀ ਹੈ ਸਾਨੂੰ, ਸ਼ਨੀਵਾਰ ਛੇ ਸੱਤ ਵਜੇ ਦਾ ਟਾਈਮ ਹੈ, ਉਹ ਇਸ ਦੀ ਮਿਹਨਤ ਚੱਲ ਰਹੀ ਸੀ ਆਪਣੀ ਪੇਂਟ ਦੀ, ਡਰਿਲਿੰਗ ਦੀ, ਸਾਰਾ ਕੰਮ ਅਸੀਂ ਅੱਜ ਕੰਪਲੀਟ ਕੀਤਾ ਸੀ ਕਿ ਇਸ ਦਾ ਕਨਸੈਪਟ ਲਾਈਏ।
ਹੂੰ।
ਤੇ ਤੀਸਰਾ ਤੁਸੀਂ ਮੇਰੇ ਕੋਲ ਦੇਖ ਰਹੇ ਹੋ ਜਿਹੜਾ ਹੈਗਾ ਉਹ ਅਸੀਂ ਕਬੂਤਰਾਂ ਲਈ ਤਿਆਰ ਕੀਤਾ। ਤੁਸੀਂ ਦੇਖ ਰਹੇ ਹੋ ਵੱਖਰੀ ਸ਼ੇਪ ਹੈ, ਕਿਉਂਕਿ ਜਿਹੜੇ ਕਬੂਤਰ ਹੈ ਉਹ ਬੰਦ ਘੁਰਨੇ 'ਚ ਕਦੀ ਵੀ ਨਹੀਂ ਵੜਨਗੇ।
ਜੀ। ਹੂੰ।
ਤੁਸੀਂ ਜਿੰਨਾ ਮਰਜ਼ੀ ਵੱਡੇ ਹਾਊਸ ਬਣਾ ਲਓ, ਕਬੂਤਰ ਕਦੀ ਨਹੀਂ ਜਾਏਗਾ।
ਹੂੰ।
ਕਬੂਤਰ ਹਮੇਸ਼ਾ ਆਪਣੇ ਬੱਚਿਆਂ ਨੂੰ ਜਿਹੜਾ ਜਨਮ ਦਿੰਦਾ, ਖੁੱਲੀ ਜਗ੍ਹਾ 'ਚ ਦਿੰਦਾ ਉਹਨੂੰ ਸਾਡੇ ਕੋਈ ਨਾ ਕੋਈ ਬੇਸ ਦੀ ਜ਼ਰੂਰਤ ਹੁੰਦੀ ਹੈ ਸੋਲਿਡ, ਜਿਵੇਂ ਕਿ ਅਸੀਂ ਕਹਿ ਲਈਏ ਪਰਛੱਤੀ ਘਰ ਦੀ, ਕੋਈ ਛੱਤ ਦੇ ਵਿੱਚ ਕੋਈ ਗੈਪ ਹੈਗਾ, ਮੋਗਾ ਹੈ, ਜਾਂ ਸਾਡੀਆਂ ਸਲੈਬਾਂ ਦੀ ਅਸੀਂ ਤਾਕੀਆਂ ਨੂੰ ਛੱਡੇ ਹੋਏ ਸ਼ੇਡ ਹਾਈਟ ਦੇ ਵਿੱਚ, ਤਾਂ ਉਹਨਾਂ ਥਾਵਾਂ ਤੇ ਹੀ ਕਬੂਤਰ ਜਿਹੜੇ ਆਪਣੇ ਬੱਚਿਆਂ ਨੂੰ ਥਾਂ ਦਿੰਦੇ ਆ, ਦਿੰਦੇ ਆ।
ਜੀ।
ਅਗਰ ਤੁਸੀਂ ਦੇਖੋਗੇ ਸਾਡੇ ਸਕੂਲ ਦੇ ਵਿੱਚ ਤਿੰਨ ਚਾਰ ਜੋੜਿਆਂ ਨੇ ਤਾਂ ਇਸ ਟਾਈਮ ਜਿਹੜੇ ਬੱਚੇ ਦਿੱਤੇ ਹੋਏ ਹੈ, ਤੇ ਪੰਦਰਾਂ ਤੋਂ ਸੋਲਾਂ ਜਿਹੜੇ ਜੋੜੇ ਹੈ ਉਹ ਆਂਡੇ ਦੇ ਚੁੱਕੇ ਆਪਣੀਆਂ ਸਲੈਬਾਂ ਦੇ ਸਕੂਲ ਦੇ ਵਿੱਚ ਓਪਨ ਏਰੀਏ 'ਚ।
ਅੱਛਾ।
ਪਰ ਅਸੀਂ ਉਹਦੀ ਦਿੱਕਤ ਸਾਨੂੰ ਕੀ ਆ ਰਹੀ ਸੀ ਕਿ ਜਦੋਂ ਬੱਚੇ ਥੋੜਾ ਜਿਹਾ ਵੱਡੇ ਹੁੰਦੇ ਆ।
ਉਹ ਜਿਹੜੇ ਬੱਚੇ ਹੈ ਉਹ ਗਿਰ ਜਾਂਦੇ ਆ, ਕਿਉਂਕਿ ਸਲੈਬ ਦੇ ਮੂਹਰੇ ਕੋਈ ਪ੍ਰੋਟੈਕਸ਼ਨ ਨਹੀਂ ਹੈ ਬੱਚਿਆਂ ਨੂੰ ਰੋਕਣ ਲਈ।
ਹੂੰ ਜੀ।
ਤਾਂ ਉਹ ਜਦੋਂ ਗਿਰਦੇ ਆ ਤਾਂ ਬਿੱਲੀ ਦਾ ਸ਼ਿਕਾਰ ਜਾਂ ਹੋਰ ਜਾਨਵਰਾਂ ਦਾ ਸ਼ਿਕਾਰ ਹੁੰਦੇ ਨੇ।
ਹੂੰ
ਤਾਂ ਅਸੀਂ ਕਾਫੀ ਕਈ ਵਾਰ ਤਾਂ ਸਾਡੇ ਬੱਚੇ ਸਕੂਲ 'ਚ ਟੇਬਲ ਲਗਾ ਕੇ ਉੱਥੇ ਬੱਚਿਆਂ ਨੂੰ ਚੱਕ ਕੇ ਉੱਪਰ ਰੱਖ ਦਿੰਦੇ ਆ ਸਵੇਰੇ ਸਵੇਰੇ, ਪਰ ਹੁਣ ਸਾਰਾ ਦਿਨ ਜਿਹੜੇ ਬੱਚੇ ਆ ਸਕੂਲ 'ਚ ਉਪਲਬਧ ਨਹੀਂ ਹੁੰਦੇ ਸਾਡੇ ਕੋਲ, ਤੇ ਇਸ ਕਰਕੇ ਸਾਨੂੰ ਲੱਗਿਆ ਕਿ ਇਹਨਾਂ ਦਾ ਵੀ ਕੁਝ ਕਰਦੇ ਆ ਹੱਲ।
ਜੀ।
ਤਾਂ ਫਿਰ ਅਸੀਂ ਇਹ ਚੀਜ਼ ਤਿਆਰ ਕੀਤੀ ਹੈ। ਤੁਸੀਂ ਦੇਖੋਗੇ ਇਹਨਾਂ ਦੇ ਉੱਪਰ ਜਿਹੜੇ ਕਬੂਤਰ ਦਾ ਜੋੜਾ ਹੈ, ਉਹ ਦੋਨੋਂ ਕਬੂਤਰ ਬੈਠ ਸਕਦੇ ਸ਼ਾਮ ਦੇ ਸਮੇਂ ਰਾਤ ਨੂੰ ਸੌਣ ਲਈ।
ਜੀ।
ਤਾਂ ਸਾਡੇ ਕੋਲ ਦੋ ਕਬੂਤਰਾਂ ਦਾ ਜੋੜਾ ਜਿਹੜਾ ਇੱਕ ਦੋਨੋਂ ਕਬੂਤਰ ਜਿਹੜੇ ਹੈਗੇ ਆ ਬੈਠ ਸਕਦਾ ਇੱਕ ਜੋੜਾ, ਤਾਂ ਉਹਨਾਂ ਦੇ ਬੈਠਣ ਲਈ ਪ੍ਰੋਪਰ ਜਗ੍ਹਾ, ਇਹਦਾ ਵੀ ਪ੍ਰੋਪਰ ਨਾਪ ਹੈ, ਕਿੰਨੀ ਚੌੜਾਈ ਹੈ, ਕਿੰਨੀ ਉਹ ਹੈ। ਤੇ ਇਹਦੇ ਵਿੱਚ ਜਿਹੜੇ ਆਂਡੇ ਦੇ ਕੇ ਆਪਣਾ ਆਲਣਾ ਉਹ ਆਪ ਹੀ ਪਾਣਗੇ। ਇੱਕ ਹੋਰ ਚੀਜ਼ ਹੈ, ਕਈ ਲੋਕ ਕਹਿੰਦੇ ਆ ਸਰ ਪੰਛੀ ਦਾ ਆਲਣੇ ਬਣਾਉਂਦੇ ਆ, ਅਸੀਂ ਤਾਂ ਕਦੀ ਸੁਣਿਆ ਨਹੀਂ ਕਿ ਪੰਛੀਆਂ ਦਾ ਆਲਣਾ ਅਸੀਂ ਬਣਾ ਰਹੇ।
ਹੂੰ
ਸਰ ਅਸੀਂ ਪੰਛੀਆਂ ਦੇ ਆਲਣੇ ਤਿਆਰ ਹੀ ਨਹੀਂ ਕਰ ਰਹੇ, ਇਹ ਆਲਣੇ ਹੈ ਹੀ ਨਹੀਂ, ਰਹਿਣ ਬਸੇਰੇ ਨਹੀਂ ਹੈ, ਇਹ ਸਿਰਫ ਅਸੀਂ ਜਗ੍ਹਾ ਦੇ ਰਹੇ ਹਾਂ।
ਹੂੰ ਅੱਛਾ।
ਜਿਵੇਂ ਤੁਸੀਂ ਕਹਿ ਦਿਓ ਕਿ ਮੈਂ ਘਰ ਪਾਣਾ ਹੈ, ਘਰ ਪਾਉਣ ਤੋਂ ਪਹਿਲਾਂ, ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਜਗ੍ਹਾ ਚਾਹੀਦੀ ਹੈ, ਪਲਾਟ ਚਾਹੀਦਾ ਹੈ।
ਪਲਾਟ ਚਾਹੀਦਾ।
ਹੁਣ ਤੁਸੀਂ ਪਲਾਟ ਤਾਂ ਪੰਛੀਆਂ ਨੂੰ ਦੇ ਹੀ ਨਹੀਂ ਰਹੇ, ਆਲਣਾ ਤਾਂ ਤਾਂ ਪਏਗਾ।
ਹੂੰ ਹੂੰ
ਹੁਣ ਪਲਾਟ ਦੇਣ ਦਾ ਕੰਮ ਤਾਂ ਤੁਹਾਡਾ ਹੈ, ਅਸੀਂ ਤਾਂ ਇਹ ਪੰਛੀਆਂ ਨੂੰ ਆਲਣਾ ਨਹੀਂ ਦੇ ਰਹੇ, ਅਸੀਂ ਪਲਾਟ ਦੇ ਰਹੇ ਹਾਂ। ਇਹ ਪੰਛੀਆਂ ਦੇ ਪਲਾਟ ਨੇ ਜਿਨ੍ਹਾਂ 'ਚ ਆਲਣੇ ਉਹ ਖੁਦ ਪਾਣਗੇ। ਤੁਸੀਂ ਦੇਖੋਗੇ ਇਹਨਾਂ ਦੇ ਉੱਪਰ ਉਹ ਆਪ ਡੰਡੀਆਂ ਢੋਣਗੇ, ਆਪਣਾ ਆਲਣਾ ਪਾਣਗੇ। ਤੁਹਾਨੂੰ ਵੀਡੀਓ ਸ਼ੇਅਰ ਕਰਾਂਗੇ ਆਪਾਂ ਬਹੁਤ ਜਲਦੀ। ਤੇ ਉਹਨਾਂ ਪਰ ਆਪਣੇ ਆਂਡੇ ਦੇਣਗੇ ਤੇ ਬੈਠਣਗੇ।
ਹੂੰ
ਮਤਲਬ ਆਲਣਾ ਤਾਂ ਅਸੀਂ ਕਦੀ ਕਹਿ ਹੀ ਨਹੀਂ ਰਹੇ ਕਿ ਅਸੀਂ ਪੰਛੀਆਂ ਦੇ ਆਲਣੇ ਲਾਏ। ਆਲਣਾ ਕਨਸੈਪਟ ਅਸੀਂ ਯੂਜ਼ ਹੀ ਨਹੀਂ ਕਰਦੇ। ਅਸੀਂ ਕਹਿੰਦੇ ਅਸੀਂ ਪੰਛੀਆਂ ਲਈ ਥਾਂ ਲਗਾਈ ਹੈ, ਉਹਨਾਂ ਨੂੰ ਪਲਾਟ ਇਸ਼ੂ ਕਰ ਰਹੇ ਹਾਂ। ਇਸੇ ਕਰਕੇ ਅਸੀਂ ਬਰਡ ਕਲੋਨੀ ਨਾਮ ਦਾ ਕਨਸੈਪਟ ਲਿਆਂਦਾ ਹੈ ਕਿ ਤੁਸੀਂ ਪੰਛੀਆਂ ਨੂੰ ਰਹਿਣ ਲਈ ਕਿਆ ਦਿਓ, ਪਲਾਟ ਦਿਓ, ਥਾਂ ਦਿਓ।
ਹੂੰ
ਕੁਦਰਤ ਆਪਣਾ ਕੰਮ ਆਪਣੇ ਆਪ ਕਰੇਗੀ। ਤੁਹਾਡੇ ਘਰ ਅਗਰ ਕੁਦਰਤ ਨੇ ਚਾਹਿਆ, ਤੁਸੀਂ ਕੁਦਰਤ ਪ੍ਰੇਮੀ ਹੋ, ਤੁਸੀਂ ਪੰਛੀਆਂ ਨੂੰ ਰੋਜ਼ ਦਾਣਾ ਪਾਉਂਦੇ ਹੋ, ਪੰਛੀਆਂ ਨੂੰ ਰੋਜ਼ ਪਾਣੀ ਪਾਉਂਦੇ ਹੋ, ਪੰਛੀਆਂ ਦਾ ਧਿਆਨ ਰੱਖਦੇ ਹੋ, ਆਪਣੀ ਜ਼ਿੰਦਗੀ 'ਚ ਦਸ ਮਿੰਟ ਸ਼ਾਮ ਨੂੰ ਉਹਨਾਂ ਨਾਲ ਗੱਲਾਂ ਕਰਨੀਆਂ ਚਾਹੁੰਦੇ ਹੋ, ਸ਼ਾਮ ਦੇ ਸਮੇਂ ਆਪਣੇ ਪਾਰਕ ਦੇ ਵਿੱਚ ਬੈਠ ਕੇ ਪੰਛੀਆਂ ਦੀ ਜਿਹੜੀ ਚੀਂ ਚੀਂ ਸੁਣਨਾ ਚਾਹੁੰਦੇ ਹੋ, ਜਿਵੇਂ ਤੁਸੀਂ ਇੱਥੇ ਸੁਣ ਰਹੇ ਹੋ ਸ਼ਾਮ ਦੇ ਸਮੇਂ, ਦੇਖੋ ਕਿੰਨੇ ਹੀ ਪੰਛੀਆਂ ਦੀਆਂ ਆਵਾਜ਼ਾਂ ਤੁਹਾਨੂੰ ਗ੍ਰੀਨਰੀ 'ਚ ਆ ਰਹੀਆਂ, ਕਿਉਂਕਿ ਉਹ ਇੱਥੇ ਰਹਿਣਾ ਪੰਛੀ ਪਸੰਦ ਕਰਦੇ ਨੇ।
ਜੀ।
ਤਾਂ ਤੁਹਾਡੇ ਘਰ 'ਚ ਵੈਸੇ ਹੀ ਪੋਜ਼ਿਟਿਵ ਐਨਰਜੀ ਰਹਿੰਦੀ ਹੈ। ਕਹਿੰਦੇ ਪੰਛੀ ਉਸ ਘਰ ਆਉਂਦੇ ਨੇ ਜਿੱਥੇ ਪੋਜ਼ਿਟਿਵ ਐਨਰਜੀ ਹੈ।
ਹੂੰ
ਜਿੱਥੇ ਨੈਗੇਟਿਵ ਐਨਰਜੀ ਹੈ ਘਰਾਂ ਦੇ ਵਿੱਚ, ਉੱਥੇ ਪੰਛੀ ਕਦੀ ਆਉਂਦੇ ਨਹੀਂ, ਉਹ ਚੋਗਾ ਵੀ ਨਹੀਂ ਚੁਗਦੇ ਨੇ।
ਜੀ।
ਪੰਛੀ ਚੋਗਾ ਵੀ ਉੱਥੇ ਚੁਗਣ ਆਣਗੇ ਜਿੱਥੇ ਉਹਨਾਂ ਨੂੰ ਲੱਗੇਗਾ ਕਿ ਬੰਦਾ ਰੱਬ ਨਾਲ ਜੁੜਿਆ ਹੋਇਆ ਹੈ, ਕੁਦਰਤ ਨੂੰ ਪਸੰਦ ਕਰਦਾ ਹੈ, ਤਾਂ ਉਹ ਆਪਣੇ ਆਪ ਤੁਹਾਡੇ ਘਰ ਨਿਵਾਲਾ ਖਾਣ ਆਣਗੇ। ਸਾਡੇ ਕੋਲ ਅੱਜ ਵੀ ਤੁਸੀਂ ਸਕੂਲ 'ਚ ਦੇਖੋਗੇ ਬਾਜਰਾ ਕਾਫੀ ਵੱਡੇ ਪੱਧਰ ਤੇ ਪਿਆ ਹੈ।
ਹੂੰ
ਤੇ ਉਸ ਤੋਂ ਇਲਾਵਾ ਅਸੀਂ ਪੰਛੀਆਂ ਲਈ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਸਕੂਲ 'ਚ ਲਿਆ ਕੇ ਰੱਖੀਆਂ ਹੋਈਆਂ। ਚਿੜੀਆਂ ਲਈ ਬਾਜਰਾ ਹੈ, ਪੰਛੀਆਂ ਲਈ ਜਿਹੜੇ ਕਬੂਤਰਾਂ ਲਈ ਸਾਡੇ ਕੋਲ ਛੋਟੀਆਂ ਖਿੱਲਾਂ ਵੀ ਨੇ ਜਿਹੜੀਆਂ ਹੈਗੀਆਂ।
ਹੂੰ
ਉਸ ਤੋਂ ਇਲਾਵਾ ਧਾਨ ਹੈਗੇ ਆਪਣਾ ਕੋਲ ਵੇਸਟ ਜਿਹੜੇ ਸਾਨੂੰ ਬੱਚਿਆਂ ਦੇ ਘਰੇ ਹੋ ਜਾਂਦੇ ਆ ਮੰਡੀਆਂ ਦੇ, ਉਹ ਇਹ ਵਾਪਸ ਲੈ ਆਉਂਦੇ ਆ ਘਰੇ, ਬੱਚਿਆਂ ਦੇ ਘਰ ਦੇ ਉਹ ਸਾਨੂੰ ਭੇਜ ਦਿੰਦੇ ਆ, ਅਸੀਂ ਪੈਕ ਕਰਕੇ ਰੱਖੇ ਹੋਏ ਆ।
ਹੂੰ
ਜਦੋਂ ਵੀ ਟਾਈਮ ਲੱਗਦਾ ਅਸੀਂ ਸਕੂਲ ਦੀ ਛੱਤ ਤੇ ਜਾਂ ਇਸ ਜਗ੍ਹਾ ਆਪਾਂ ਖਿਲਾਰ ਦਿੰਦੇ ਆ, ਤੇ ਪੰਛੀ ਜਿਹੜੇ ਸਾਡੇ ਕੋਲ ਗਿਣਤੀ ਲਗਾਤਾਰ ਜਿਹੜੀ ਹੈਗੀ ਉਹ ਵੱਧਦੀ ਜਾਂਦੀ ਹੈ।
ਜੀ।
ਤੇ ਇਸ ਚੀਜ਼ ਤੋਂ ਪ੍ਰੇਰਿਤ ਹੋ ਕੇ ਸਾਡੇ ਸਕੂਲ ਦੇ ਕੁਝ ਬੱਚੇ, ਇੱਥੇ ਸਾਡੇ ਕੋਲ ਬੱਚਾ ਹੋਏਗਾ ਸਾਹਿਬ ਹੈਗਾ ਸਾਹਿਬ ਢਾਹਾਂ ਤੋਂ, ਹਾਂ, ਚਲਾ ਗਿਆ ਬੱਚਾ।
ਹੂੰ
ਤੁਸੀਂ ਦੇਖਿਆ ਹੋਵੇਗਾ ਵੀਡੀਓ ਸ਼ਾਰਟ 'ਚ ਉਹਦੇ ਕਬੂਤਰ ਹੈ ਚਿੱਟੇ।
ਜੀ।
ਉਸ ਬੱਚੇ ਨੇ ਪ੍ਰੇਰਿਤ ਹੋ ਕੇ ਆਪਣੇ ਘਰ ਦੇ ਵਿੱਚ ਪਹਿਲੇ ਕਬੂਤਰਾਂ ਨੂੰ ਪਿੰਜਰੇ 'ਚ ਰੱਖਦਾ ਸੀ ਉਹ ਬੱਚਾ।
ਹੂੰ
ਉਹ ਪਿੰਜਰੇ 'ਚ ਬੱਚੇ ਰੱਖਦਾ, ਕਬੂਤਰ ਰੱਖਦਾ ਸੀ ਪਿੰਜਰੇ 'ਚ। ਉਹਨੂੰ ਕਿਆ ਦਿੱਕਤ ਸੀ ਕਿ ਇਹਨੂੰ ਬਿੱਲੀ ਨਾ ਖਾ ਲੇ, ਉਹ ਨਾ ਖਾ ਲੇ।
ਜੀ।
ਪਰ ਇਸ ਚੀਜ਼ ਤੋਂ ਪ੍ਰੇਰਿਤ ਹੋ ਕੇ ਉਸਨੇ ਆਪਣੇ ਘਰੇ ਸੋਚਿਆ ਕਿ ਮੈਂ ਪੰਛੀਆਂ ਨੂੰ ਜੇਲ੍ਹ ਨਹੀਂ ਕਰਨੀ, ਮੈਂ ਕਬੂਤਰਾਂ ਨੂੰ ਜੇਲ੍ਹ 'ਚ ਨਹੀਂ ਰੱਖਣਾ ਚਾਹੁੰਦਾ, ਮੈਂ ਉਹਨਾਂ ਲਈ ਇਹ ਲਗਾਵਾਂਗਾ।
ਹੂੰ ਜੀ
ਤੇ ਉਹਨੇ ਘਰ ਦੇ ਵਿੱਚ ਇੱਕ ਰੂਮ 'ਚ ਇਹ ਲਗਾਏ ਨੇ ਬਾਹਰ, ਤੇ ਸਾਰੇ ਪੰਛੀ ਬੈਠੇ ਨੇ, ਨਾ ਬਿੱਲੀ ਦਾ ਖਤਰਾ ਹੈ ਨਾ ਕਿਸੇ ਚੀਜ਼ ਦਾ, ਤੇ ਕਬੂਤਰ ਬੜੇ ਆਰਾਮ ਨਾਲ ਇਹਨਾਂ ਦੇ ਉੱਪਰ ਕਿਆ ਕਰਦੇ ਆ, ਬੈਠਦੇ ਆ।
ਲਓ ਜੀ, ਇਹ ਨੇ ਜੀ ਜਗਜੀਤ ਸਿੰਘ ਜੀ, ਪਿੰਡ ਰਾਏਪੁਰ, ਜ਼ਿਲ੍ਹਾ ਰੋਪੜ, ਨੂਰਪੁਰ ਬੇਦੀ ਬਲਾਕ ਤੋਂ ਵੀਡੀਓ ਬਣਾ ਰਹੇ ਆ ਜੀ, ਔਰ ਸਕੂਲ ਦੇ ਵਿਹੜੇ 'ਚ ਖੜ ਕੇ ਵੀਡੀਓ ਬਣ ਰਿਹਾ ਜੀ।
ਕਿ ਅਸੀਂ ਪੰਛੀਆਂ ਲਈ ਫੂਡ ਦਾ ਵੀ ਪ੍ਰਬੰਧ ਕੀਤਾ ਹੈ ਕਿ ਜੋ ਮਿਡ ਡੇ ਮੀਲ 'ਚ ਫੂਡ ਬਚਦਾ ਹੈ ਸਾਡਾ, ਚਾਵਲ, ਭੋਜਨ, ਉਹ ਅਸੀਂ ਇਹਨਾਂ ਲਈ ਘੜਿਆਂ ਦੇ ਕੱਟ ਕੇ ਹੈਂਗਰ ਬਣਾਏ ਹੋਏ ਨੇ, ਉਹਨਾਂ 'ਚ ਪੈ ਜਾਂਦਾ ਹੈ।
ਅੱਛਾ।
ਤੇ ਪੰਛੀਆਂ ਨੂੰ ਜਦੋਂ ਵੀ ਜ਼ਰੂਰਤ ਆ ਆਪਣਾ ਉਹ ਖਾ ਲੈਂਦੇ, ਤੇ ਪਾਣੀ ਵੀ ਉਹਨਾਂ ਦੇ ਵਿੱਚ ਹੀ ਹੁੰਦਾ ਹੈ।
ਹੂੰ ਵੇਸਟ ਨਹੀਂ ਜਾਣ।
ਤਾਂ ਵੇਸਟ ਫੂਡ ਦੀ ਵੀ ਸਾਡੇ ਕੋਲ ਹੈ ਨਹੀਂ ਸਰ, ਪਾਣੀ ਦੀ ਵੇਸਟ ਤਾਂ ਸਾਡੇ ਕੋਲ ਬਿਲਕੁਲ ਹੀ ਨਹੀਂ ਹੈ, ਕਿਉਂਕਿ ਪਾਣੀ ਲਈ ਸਾਡੇ ਕੋਲ ਰੀਚਾਰਜਿੰਗ ਸਿਸਟਮ ਅਸੀਂ ਟ੍ਰਿਪਲ ਲੇਅਰ ਲਗਾਇਆ ਹੋਇਆ ਆਪਣੇ ਕੋਲ, three in one.
ਹੂੰ।
I think Punjab 'ਚ ਕਿਸੇ ਕੋਲ ਜੇ ਹੋਏਗਾ ਤਾਂ ਮੈਨੂੰ ਪਤਾ ਨਹੀਂ ਹੈ।
ਹੂੰ
three in one ਸਾਡੇ ਰਾਏਪੁਰ ਸਕੂਲ 'ਚ ਵਾਟਰ ਜਿਹੜਾ ਰੀਚਾਰਜਿੰਗ ਸਿਸਟਮ ਹੈ, ਫਸਟ ਹੈ ਸਾਡੇ ਕੋਲ। ਡਾਇਰੈਕਟ ਇੰਜੈਕਟ ਸਿਸਟਮ ਹੈ ਸਰ ਸਾਡੇ ਕੋਲ।
ਜੀ।
ਜਿਹੜਾ ਪਾਣੀ ਦਾ ਡਾਇਰੈਕਟ ਇੰਜੈਕਟ ਸਿਸਟਮ ਹੈ ਸਾਡਾ, ਉਹ ਇਹ ਹੈ ਕਿ ਸਾਡੇ ਕੋਲ ਪੁਰਾਣੇ ਬੋਰ ਸੀ ਦੋ, ਉਹਨਾਂ ਦੇ ਵਿੱਚ ਅਸੀਂ ਡਾਇਰੈਕਟ ਪਾਣੀ ਨਹੀਂ ਪਾਇਆ ਹੋਇਆ।
ਹੂੰ
ਸਾਡੇ ਕੋਲ ਸਟੋਰੇਜ ਟੈਂਕ ਨੇ ਚਾਰ ਉਹਨਾਂ ਸਟੋਰੇਜ ਟੈਂਕਾਂ 'ਚ ਪਾਣੀ ਓਵਰਫਲੋ ਹੋ ਕੇ ਜਾਂਦਾ ਹੈ, ਸਲਿਟ ਨਿਕਲਦੀ ਹੈ, ਸਲਿਟ ਤੋਂ ਬਾਅਦ ਸੈਕਿੰਡ 'ਚ ਜਾਂਦਾ, ਸੈਕਿੰਡ ਤੋਂ ਬਾਅਦ ਉਹ ਪਾਣੀ ਡਾਇਰੈਕਟ ਇੰਜੈਕਟ ਰਾਹੀਂ ਧਰਤੀ ਚਲਾ ਜਾਂਦਾ ਹੈ।
ਜੀ। ਹੂੰ
ਤੇ ਰੀਚਾਰਜਿੰਗ ਸਿਸਟਮ ਵੀ ਅਸੀਂ ਲਗਾਇਆ। ਡਾਇਰੈਕਟ ਇੰਜੈਕਟ ਹੁੰਦਾ ਹੈ ਕਿ ਅਗਰ ਅਸੀਂ ਬੋਰ ਦਾ ਪਾਣੀ ਸਿੱਧਾ ਹੀ ਪਾਣੀ ਧਰਤੀ 'ਚ ਇੰਜੈਕਟ ਕਰਦੇ ਹਾਂ ਬੋਰਾਂ ਰਾਹੀਂ, ਉਹ ਹੈ।
ਹੂੰ
ਤੇ ਦੂਸਰਾ ਸਿਸਟਮ ਸਾਡੇ ਕੋਲ ਰੀਚਾਰਜਿੰਗ ਹੈ। ਰੀਚਾਰਜਿੰਗ ਦਾ ਕਿਹਾ ਅਸੀਂ ਇੱਕ ਜਿਹੜਾ ਸੈਕੰਡ ਨੰਬਰ ਚੈਂਬਰ ਆ, ਉਹ ਸਾਡਾ ਨੀਚੇ ਤੋਂ ਕੱਚਾ ਹੈ ਉਹਨੂੰ ਸਾਈਡ ਤੋਂ ਆਪਾਂ ਸੀਮੈਂਟਡ ਬਣਾਇਆ ਹੋਇਆ ਕੰਕਰੀਟ ਦਾ।
ਜੀ।
ਨੀਚੇ ਅਸੀਂ ਦਸ ਫੁੱਟ ਫੀਟ ਪਿੱਟ ਪੱਟਣ ਤੋਂ ਬਾਅਦ ਇੱਟਾਂ, ਰੋੜੇ, ਚੱਕ ਆਪਣਾ ਸੈਂਡ ਵਗੈਰਾ, ਰੇਤਾ ਸਿੱਟਿਆ ਹੋਇਆ, ਜਿਸ ਨਾਲ ਪਾਣੀ ਰੀਚਾਰਜ ਹੁੰਦਾ ਹੈ। ਤੇ ਜਿਹੜਾ ਫਸਟ ਚੈਂਬਰ ਹੈ ਸਾਡਾ ਸਲਿੱਟ ਵਾਲਾ, ਉਹਦੇ 'ਚ ਪਾਣੀ ਉੱਪਰ ਸਟੋਰ ਰਹਿੰਦਾ ਹੈ। ਉਹਨੂੰ ਅਸੀਂ ਯੂਜ਼ ਕਰਦੇ ਹਾਂ ਸਕੂਲ 'ਚ, ਜਿਵੇਂ ਕਿ ਜਿੰਨੇ ਵੀ ਪੌਦਿਆਂ ਨੂੰ ਪਾਣੀ ਪਾਣਾ ਹੈ ਜਾਂ ਗਰਾਊਂਡ ਲਈ ਬੱਚਿਆਂ ਨੇ ਖੇਡਣਾ ਹੈ, ਤਾਂ ਉਹ ਪਾਣੀ ਜਿਹੜਾ ਸਾਡਾ ਉਹ ਇਸ ਕੰਮ ਲਈ ਯੂਜ਼ ਹੁੰਦਾ ਹੈ। ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਸਕੂਲ ਦਾ ਜਿਹੜਾ ਪਾਣੀ ਹੈ ਉਹ ਬਿਲਕੁਲ ਵੀ ਮਿਸਯੂਜ਼ ਨਾ ਹੋਵੇ।
ਹੂੰ ਦੇਖੋ ਜੀ, ਜੇਕਰ ਤੁਹਾਡੀ ਕੋਈ ਕੁਐਰੀ ਹੈ, ਤੁਸੀਂ ਕੁਝ ਪੁੱਛਣਾ ਚਾਹੁੰਦੇ, ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ 'ਚ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ, ਸ਼ੁਕਰੀਆ ਜੀ।